ਇੱਥੇ ਲਿਖਿਆ ਹੋਇਆ ਭਰੂਣ ਤਬਾਦਲੇ ਤੋਂ ਪੈਦਾ ਹੋਈ ਸਾਹੀਵਾਲ ਵੱਛੀ। ਲਓ ਜੀ, ਆ ਸਾਰਾ ਪਸ਼ੂਆਂ ਦੇ ਨਾਲ ਸੰਬੰਧਿਤ, ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਸਮਾਨ। ਮੈਟ ਦੇਖੋ, ਮੈਟ ਆ ਗਏ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਆਏ ਹੋਏ ਆ PAU university Kisan Mela 2024 ਤੇ ਪਿੱਛੇ ਹੈਗਾ ਪਸ਼ੂ ਪਾਲਣ ਮੇਲਾ ਲੱਗਿਆ ਹੋਇਆ। ਆਪਾਂ ਅੱਜ ਇਹ ਦਿਖਾਵਾਂਗੇ ਤੁਹਾਨੂੰ ਅੱਜ ਦੇ ਬਲੌਗ 'ਚ। ਬਾਕੀ ਪਹਿਲਾਂ ਵੀ ਆਪਾਂ ਇੱਕ ਦੋ ਪਾਰਟ ਇਸ ਮੇਲੇ ਦੇ ਪਾਏ ਨੇ, ਵੀਡੀਓ ਪਾਈਆਂ ਨੇ। ਸੋ ਚੱਲਦੇ ਹਾਂ, ਪਸ਼ੂ ਪਾਲਣ ਮੇਲਾ ਦੇਖਦੇ ਹਾਂ, ਇਹਦੇ ਵਿੱਚ ਕੀ ਕੀ ਆ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਲਓ ਜੀ, ਆ ਗਿਆ, ਇੱਥੇ ਲੱਗਿਆ ਹੋਇਆ ਬੋਰਡ ਪਸ਼ੂ ਪਾਲਣ ਮੇਲੇ ਦਾ। ਉੱਪਰ ਲਿਖਿਆ ਹੋਇਆ ਪਸ਼ੂ ਪਾਲਣ ਮੇਲਾ 14 ਤੇ 15 ਮਾਰਚ, ਇਹ 2 ਦਿਨ ਮੇਲਾ ਹੈ। ਅੱਜ ਦੂਸਰਾ ਦਿਨ ਆ 15 ਮਾਰਚ, ਕੱਲ ਪਹਿਲਾ ਦਿਨ ਸੀਗਾ 14 ਮਾਰਚ ਨੂੰ। ਇੱਥੋਂ ਚੱਲਦੇ ਆਂ, ਐਂਟਰੀ ਕਰਦੇ ਆਂ। ਪਹੁੰਚ ਗਏ ਜੀ ਆਪਾਂ ਪਸ਼ੂ ਪਾਲਣ ਮੇਲੇ ਦੇ ਅੰਦਰ ਤੇ ਇੱਥੋਂ ਪਸ਼ੂ ਪਾਲਣ ਮੇਲਾ ਇਹ ਸ਼ੁਰੂ ਹੋ ਜਾਂਦਾ। ਸਾਰਾ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਉਰੇ ਸਮਾਨ ਹੁੰਦਾ ਹੈ, ਪਸ਼ੂਆਂ ਦੇ ਨਾਲ ਸੰਬੰਧਿਤ, ਦੇਖ ਸਕਦੇ ਹੋ ਤੁਸੀਂ। ਬਾਕੀ ਹੋਰ ਵੀਡੀਓਆਂ ਤੁਸੀਂ ਆਪਣੇ ਚੈਨਲ ਤੇ ਦੇਖ ਸਕਦੇ ਹੋ। ਪਸ਼ੂ ਪਾਲਣ ਮੇਲੇ ਆ ਜਿਵੇਂ ਆਪਾਂ ਆਹ ਦਿਖਾਵਾਂਗੇ, ਉਸੇ ਤਰ੍ਹਾਂ ਹੋਰ ਵੀ ਸਾਰੇ ਪਾਰਟ ਆਪਾਂ ਮੇਲੇ ਦੇ ਪਹਿਲਾਂ ਦਿਖਾਏ ਹੋਏ ਨੇ, ਜਿੱਥੇ ਖੇਤੀਬਾੜੀ ਦੀਆਂ ਮਸ਼ੀਨਰੀਆਂ ਹੁੰਦੀਆਂ ਨੇ, ਉਹ ਸਾਰਾ ਆਪਾਂ ਦਿਖਾਇਆ ਹੋਇਆ। ਉਹ ਤੁਸੀਂ ਜਾ ਕੇ YouTube ਤੇ ਦੇਖ ਸਕਦੇ ਹੋ। ਇੱਥੇ ਵੀ ਗੇਟ ਆਇਆ ਪਸ਼ੂ ਪਾਲਣ ਮੇਲਾ, ਤੇ ਇੱਥੋਂ ਆਪਾਂ ਐਂਟਰੀ ਕਰ ਦਿਆਂਗੇ। ਇਹ ਵੀ ਕਾਫੀ ਵੱਡਾ ਹੁੰਦਾ ਜਿਹੜਾ ਇਹ ਪਸ਼ੂ ਪਾਲਣ ਵਾਲਾ ਮੇਲਾ ਹੁੰਦਾ। ਇੱਥੋਂ ਸਟਾਲਾਂ ਸ਼ੁਰੂ ਹੋ ਜਾਂਦੀਆਂ ਨੇ। ਵੈਸੇ ਤਾਂ ਬਾਹਰੋਂ ਆਪਾਂ ਜਿੱਥੋਂ ਦਿਖਾਇਆ ਸੀਗਾ, ਉੱਥੋਂ ਵੀ ਸਟਾਲਾਂ ਸ਼ੁਰੂ ਹੋ ਜਾਂਦੀਆਂ ਨੇ। ਤੇ ਆਹ ਸਾਰਾ ਗਰਾਊਂਡ ਆ, ਇੱਥੇ ਪਸ਼ੂ ਪਾਲਣ ਵਾਲਾ ਮੇਲਾ ਜਿਹੜਾ ਉਹ ਸਾਰਾ ਲੱਗਿਆ ਹੋਇਆ। ਆਹ ਵੀ ਸਟਾਲ ਲੱਗੀ ਵੀ ਆ, ਦੇਖੋ, ਲਕਸ਼ ਡੇਅਰੀ ਫਾਰਮ ਵਾਲਿਆਂ ਦੀ। ਬਾਕੀ ਆਹ ਸਾਰੀਆਂ ਦਵਾਈਆਂ ਆ ਗਈਆਂ ਪਸ਼ੂਆਂ ਦੀਆਂ, ਪਸ਼ੂਆਂ ਦੇ ਨਾਲ ਸੰਬੰਧਿਤ। ਤੇ ਇਧਰ ਆ ਖਲ ਫੀਡ ਵਾਲੇ ਆ ਗਏ, ਜਿਵੇਂ ਮੁਸਕਾਨ ਵਾਲੇ। ਦੇਖੋ, ਇਹਨਾਂ ਨੇ ਸਾਰੀਆਂ ਆਪਣੀਆਂ ਕੈਟਾਗਰੀਆਂ ਲਾਈਆਂ ਹੋਈਆਂ ਨੇ, ਜਿਹੜੇ ਜਿਹੜੇ ਅਲੱਗ-ਅਲੱਗ ਆਉਂਦੇ ਨੇ ਨਾ ਪ੍ਰੋਡਕਟ ਇਹਨਾਂ ਦੇ, ਉਹ ਸਾਰੇ ਇੱਥੇ। ਬਾਕੀ ਆਹ ਦਵਾਈਆਂ ਆ ਗਈਆਂ ਦੇਖੋ ਪਸ਼ੂ ਵਾਲੀਆਂ। ਆਹ ਦੇਖੋ, ਇੱਥੇ ਜਿਵੇਂ ਉੱਪਰ ਬੋਰਡ ਲੱਗਿਆ ਹੋਇਆ ਪਸ਼ੂਆਂ ਦੀ ਸਿਹਤ ਸੰਭਾਲ, ਸਿਹਤ ਸੰਭਾਲ ਬਾਰੇ ਉਰੇ ਦੱਸਿਆ ਹੋਇਆ। ਆਹ ਦੇਖੋ, ਆਹ ਮਾਡਲ ਤਿਆਰ ਕੀਤੇ ਹੋਏ ਨੇ। ਆਹ ਵੀ ਸਾਰੇ ਮਾਡਲ ਦੇਖ ਸਕਦੇ ਹੋ। ਇਹ ਸਾਰਾ ਇੱਥੇ ਪਸ਼ੂਆਂ ਦੀ ਸਾਂਭ ਸੰਭਾਲ ਬਾਰੇ ਦੱਸਿਆ ਹੋਇਆ। ਆ ਵੀ ਸਾਰੇ ਮਾਡਲ ਤਿਆਰ ਕੀਤੇ ਗਏ ਨੇ, ਦੇਖੋ ਬਣਾ ਕੇ।
ਇੱਥੇ ਵੀ ਦੇਖ ਸਕਦੇ ਹੋ। ਲਓ ਵੀ, ਇਹਨਾਂ ਦੀਆਂ ਸਾਰੀਆਂ ਬਿਮਾਰੀਆਂ ਬਾਰੇ, ਡਿਸੀਜ਼ਸ ਬਾਰੇ ਉਰੇ ਜਾਣਕਾਰੀ ਦਿੱਤੀ ਹੋਈ ਆ। ਆਹ ਦੇਖੋ, ਸ਼ਰਮ ਦੀ ਬਿਮਾਰੀ ਨੂੰ ਠੀਕ ਕਰਨ ਲਈ ਮਾਡਲ ਬਣਾਏ ਹੋਏ ਨੇ, ਦੇਖੋ। ਲਓ ਜੀ, ਬਹੁਤ ਸੋਹਣੇ ਸੋਹਣੇ ਮਾਡਲ ਇੱਥੇ ਬਣਾਏ ਹੋਏ ਨੇ। ਇੱਥੇ ਲਿਖਿਆ ਹੋਇਆ ਸਾਫ਼ ਦੁੱਧ ਉਤਪਾਦਨ, ਤੇ ਸਾਫ਼ ਦੁੱਧ ਉਤਪਾਦਨ ਵਾਸਤੇ ਸਾਰਾ ਜਿਹੜਾ ਮਾਡਲ ਆ ਉਹ ਤਿਆਰ ਕੀਤਾ ਗਿਆ। ਲਓ ਜੀ, ਆ ਬਿਮਾਰੀ ਦੇ ਸਾਰੇ ਲੱਛਣ ਦੱਸੇ ਹੋਏ ਨੇ। ਲਓ ਜੀ, ਇਹ ਸਾਰੇ ਪਸ਼ੂਆਂ ਦੇ ਜਿਹੜੇ ਰੋਗ ਨੇ ਉਹਨਾਂ ਬਾਰੇ ਦੱਸਿਆ ਗਿਆ, ਪਸ਼ੂਆਂ ਨੂੰ ਜਿਹੜੇ ਰੋਗ ਹੁੰਦੇ ਨੇ, ਲੰਪੀ ਬਿਮਾਰੀ ਦਾ ਫੈਲਾਓ ਸਾਰਾ ਦੱਸਿਆ ਹੋਇਆ।
ਕੁਝ ਨਹੀਂ ਹੋਣਾ ਕੀ ਹੈ, ਮੈਂ ਜਿਵੇਂ ਸਰਕਾਰੀ ਨੌਕਰੀ ਕਰਦੇ ਜਿਵੇਂ ਹੈਗੀ ਕਰੀ ਚੱਲੋ, ਮੈਂ ਕਿਹਾ ਕਿਹੜੀ ਗੱਲ।
ਇਸ ਤਰ੍ਹਾਂ ਸਾਰਾ ਪਸ਼ੂਆਂ ਦੀ ਬਿਮਾਰੀ ਬਾਰੇ। ਔਰ ਆਹ ਦੇਖੋ, ਇੱਥੇ ਵੀ ਮਾਡਲ ਤਿਆਰ ਕੀਤਾ ਗਿਆ ਬਣਾ ਕੇ,
ਮੈਚ ਕਰ।
ਸਾਰੇ ਇਹ ਯੂਨੀਵਰਸਿਟੀ ਵੱਲੋਂ ਲਾਏ ਹੋਏ ਨੇ। ਆਹ ਜਿਵੇਂ ਉੱਪਰ ਲਿਖਿਆ ਹੋਇਆ ਡੇਅਰੀ ਸਾਇੰਸ ਅਤੇ ਟੈਕਨੋਲੋਜੀ ਕਾਲਜ। ਆਹ ਦੇਖਦੇ ਹਾਂ ਇੱਥੇ। ਬਾਕੀ ਆਹ ਸਾਰੇ ਪ੍ਰੋਡਕਟਸ ਦੇਖੋ ਜਿਹੜੇ ਤਿਆਰ ਕੀਤੇ ਗਏ ਨੇ।
5 ਰੁਪਏ ਖੁੱਲੇ, 5 ਰੁਪਏ ਖੁੱਲੇ।
ਲਓ ਜੀ, ਆਹ ਜਿਵੇਂ ਮਿਲਕ ਕੇਕ ਤਿਆਰ ਕੀਤਾ ਹੋਇਆ, ਸਾਰੇ ਪ੍ਰੋਡਕਟ।
ਮੱਛੀ ਦੇ ਉਤਪਾਦ ਸਾਰੇ। ਪਸ਼ੂ ਪਾਲਣ ਮੇਲਾ ਜਿਹੜਾ ਇਹ ਵੀ ਬਹੁਤ ਵੱਡਾ, ਵੱਡੀਆਂ ਵੱਡੀਆਂ ਸਟਾਲਾਂ ਨੇ ਇੱਥੇ। ਲਓ ਜੀ, ਆਹ ਸਾਰਾ ਖੁਰਾਕਾਂ ਬਾਰੇ ਦੱਸਿਆ ਹੋਇਆ। ਬਾਕੀ ਉਧਰ ਵੀ ਸਾਹਮਣੇ ਦੇਖ ਸਕਦੇ ਹੋ ਤੁਸੀਂ, ਸਾਰੀਆਂ ਅਲੱਗ-ਅਲੱਗ ਕਿਸਮਾਂ ਨੇਗੀਆਂ ਜਿਹੜੀਆਂ ਮੱਛੀਆਂ ਦੀਆਂ ਉੱਥੇ ਲਾਈਆਂ ਹੋਈਆਂ ਨੇ।
ਦੋ ਹੈਗੇ ਸਾਡੇ ਕੋਲ, ਇੱਕ ਹੋਰ
ਬਾਕੀ ਐਵੇਂ ਸਾਰੀਆਂ ਸਟਾਲ ਨੇ। ਤੇ ਆ ਦੁੱਧ 'ਚ ਜਿਹੜੀ ਮਿਲਾਵਟ ਕਰਦੇ ਨੇ ਉਹ ਸਾਰੇ ਦੇਖੋ, ਦੁੱਧ ਵਿੱਚ ਮਿਲਾਵਟੀ ਤੱਤਾਂ ਦੀ ਜਾਂਚ, ਇਹ ਉਹਦੇ ਬਾਰੇ ਸਾਰਾ ਦੱਸਿਆ ਗਿਆ। ਲਓ ਜੀ, ਆਹ ਸਾਰਾ ਮਿਲਕ ਪਲਾਂਟ ਦਾ, ਛੋਟੇ ਪੱਧਰ ਦੇ ਮਿਲਕ ਪਲਾਂਟ ਦਾ ਜਿਹੜਾ ਮਾਡਲ ਆ ਉਹ ਤਿਆਰ ਕੀਤਾ ਹੋਇਆ। ਆ ਗਿਆ ਪਸ਼ੂ ਉਤਪਾਦਨ ਦਾ, ਸਾਰੀਆਂ ਸਟਾਲਾਂ। ਬਾਕੀ ਆਹ ਮਾਡਲ ਦੇਖੋ ਤਿਆਰ ਕੀਤਾ ਹੋਇਆ।
ਇਹ ਫਿਰ ਆ ਉੱਡੀ ਜਾਣਗੀਆਂ ਚਾਦਰਾਂ ਨੂੰ ਥੋੜਾ ਜਿਹਾ ਗਾਂਹ ਨੂੰ ਕਰ।
ਆਹ ਲਿਖਿਆ ਲਵੇਰਿਆਂ ਵਿੱਚ ਦੁੱਧ ਉਤਰਨ ਦੀ ਪ੍ਰਕਿਰਿਆ, ਸਾਰੀ ਪ੍ਰਕਿਰਿਆ ਦੱਸੀ ਗਈ ਹੈ ਜੀ। ਆਹ ਫੀਡ ਆ ਗਈ ਸਾਰੀ, ਡੌਗ ਵਾਲੀ ਫੀਡ, ਡੌਗ ਦੀ ਫੀਡ ਵਗੈਰਾ। ਲਓ ਜੀ, ਆਏ ਸਾਰੀਆਂ ਇਹ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਬਾਕੀ ਇੱਧਰ ਚੱਲਦੇ ਹਾਂ ਆਪਾਂ, ਇਹ ਵੀ ਦੇਖਦੇ ਹਾਂ ਜਾ ਕੇ। ਆਹ ਮੁਰਗੀ ਪਾਲਣ ਵਾਲਾ ਦੇਖੋ, ਘਰ ਦੇ ਪਿਛਵਾੜੇ ਮੁਰਗੀ ਪਾਲਣ। ਆਹ ਮੁਰਗੀ ਪਾਲਣ ਵਾਲਾ ਸਾਰਾ ਦਿਖਾਇਆ ਹੋਇਆ ਇੱਥੇ। ਆਹ ਇੱਧਰ ਆ ਗਿਆ ਸਾਰਾ ਪਸ਼ੂਆਂ ਵਾਲਾ। ਲਓ ਜੀ, ਇੱਥੇ ਲਿਖਿਆ ਹੋਇਆ ਭਰੂਣ ਤਬਾਦਲੇ ਤੋਂ ਪੈਦਾ ਹੋਈ ਸਾਹੀਵਾਲ ਵੱਛੀ। ਲਓ ਜੀ, ਲਓ ਜੀ, ਇੱਥੇ ਲਿਖਿਆ ਦੋਗਲੀ ਨਸਲ HF ਦੀਆਂ ਬੱਚੀਆਂ, ਸਾਰੀਆਂ ਅਲੱਗ-ਅਲੱਗ ਕਿਸਮਾਂ ਨੇਗੀਆਂ ਇੱਥੇ ਦੇਖ ਸਕਦੇ ਹੋ।
ਯਾਰ ਕਹਾਂ ਚੱਲਦੇ ਆ।
ਇੱਥੇ ਲਿਖਿਆ ਹੋਇਆ ਸੁਧਰੀ ਨੀਲੀ ਰਾਵੀ ਨਸਲ ਦੀਆਂ ਝੋਟੀਆਂ। ਸਾਰੀਆਂ ਨਸਲਾਂ ਇੱਥੇ ਜਿਹੜੀਆਂ ਲਿਖ ਕੇ ਦੱਸੀਆਂ ਗਈਆਂ ਨੇ, ਬੋਰਡ ਲੱਗੇ ਹੋਏ ਨੇ।
ਇਹ ਬੱਚੇ ਵੇਖਦੇ।
ਲਓ ਜੀ, ਨੀਚੇ ਦੁੱਧ ਵੀ ਲਿਖਿਆ ਹੋਇਆ 17 ਕਿਲੋ। ਇੱਥੇ ਲਿਖਿਆ ਹੋਇਆ ਨੀਲੀ ਰਾਵੀ ਦੀ ਮੱਝ, ਦੁੱਧ ਲਿਖਿਆ ਹੋਇਆ।
ਸਾਂਝੀ ਤੇ ਸਿੰਘ ਦਾ ਕੀ ਹੈ?
ਬਾਕੀ ਉਧਰ ਵੀ ਆਪਾਂ ਜਾ ਕੇ ਦੇਖਦੇ ਆਂਗੇ।
ਫੰਕਸ਼ਨ ਸ਼ੁਰੂ ਹੋਣ ਵਾਲਾ ਕਹਿੰਦੇ ਸਾਡੇ ਪਰ ਆਉਣਾ ਪਰ।
ਜਿਵੇਂ ਆਸ ਨੂੰ ਨਸਲਾਂ ਦਿਖਾਈਆਂ ਨੇ, ਉਸੇ ਤਰ੍ਹਾਂ ਉਧਰਲੇ ਵਾਲੇ ਪਾਸੇ ਵੀ ਐਵੇਂ ਹੀ ਸਾਰੀਆਂ ਨਸਲਾਂ। ਲਓ ਜੀ, ਆ ਵੀ ਇੱਥੇ ਮਾਡਲ ਨੇ ਜਿਹੜੇ ਉਹ ਤਿਆਰ ਕੀਤੇ ਹੋਏ ਨੇ। ਲਓ ਜੀ, ਆ ਵੀ ਨਸਲਾਂ ਲਿਖੀਆਂ ਹੋਈਆਂ ਨੇ ਨਾਲ ਨਾਲ। ਆਹ ਲਿਖੋ ਜੀ, ਨੀਲੀ ਰਾਵੀ ਨਸਲ ਦਾ ਝੋਟਾ। ਲਓ ਜੀ, ਇਹ ਸਾਰਾ ਪਸ਼ੂ ਪਾਲਣ ਮੇਲੇ ਦੇ ਰੰਗ ਨੇ। ਆ ਗਿਆ ਜਰਸੀ ਨਸਲ ਦੀ ਗਾਂ, ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ 27 ਕਿਲੋ। ਲਓ ਜੀ, ਬਾਕੀ ਇੱਧਰ ਆ ਗਿਆ ਖਰਗੋਸ਼, ਖਰਗੋਸ਼ ਪਾਲਣ ਵਾਲਾ ਆ ਗਿਆ। ਲਓ ਜੀ, ਨਾਲ ਇਧਰ ਬੱਕਰੀਆਂ ਆ ਗਿਆ। ਸਾਰੀ ਨਸਲ ਲਿਖੀ ਹੋਈ ਆ ਦੇਖੋ।
ਜ਼ਿਆਦਾਤਰ ਬੱਕਰੀ ਸੇਲ ਕਰਦੇ।
ਸੁਧਰੀ ਨਸਲ ਦੀ ਬੱਕਰੀ।
ਤੇ ਅੱਗੇ ਦਾ ਕੁਝ ਕਹਿ ਨਹੀਂ ਸਕਦੇ ਆਪਾਂ, 2 ਮਹੀਨੇ, 4 ਮਹੀਨੇ ਲੱਗ ਜਾਣੇ, 5 ਮਹੀਨੇ ਲੱਗ ਜਾਣੇ।
ਬਾਕੀ ਆ ਖਰਗੋਸ਼। ਲਓ ਜੀ, ਇੱਧਰ ਬੱਕਰੀਆਂ ਆ ਗਿਆ।
ਹਾਂਜੀ, ਗਾਹਾਂ ਜਿਵੇਂ ਆਪਣੀ
ਆਹ ਲਿਸਟ ਲੱਗੀ ਹੋਈ ਆ ਦੇਖੋ ਬਈ।
ਜਾਓਗੇ ਨਾ 3 ਨੰਬਰ ਸ਼ੈੱਡ ਇੱਧਰੋਂ ਨਿਕਲ ਕੇ ਦੇਖ ਕੇ ਜਾ ਕੇ ਦੇਖਿਓ।
ਕੰਮ ਵੀ ਆਉਂਦਾ ਖਾਣ।
ਇਹ ਖਾਣ ਵਾਸਤੇ ਹੀ ਮੇਨ ਤਾਂ।
ਆ ਮੁਰਗਿਆਂ ਦੀਆਂ ਆ ਗਈਆਂ ਕਿਸਮਾਂ ਸਾਰੀਆਂ। ਨਾਲ ਇੱਥੇ ਲਿਸਟ ਵੀ ਲਾਈ ਹੋਈ ਹੈ, ਸਾਰਿਆਂ ਦੇ ਨਾਮ ਲਿਖ ਕੇ। ਲਓ ਜੀ, ਇਹ ਸਾਰਾ ਪਸ਼ੂ ਪਾਲਣ ਵਾਲਾ ਸੀ। ਬਾਕੀ ਨਾਲ ਇੱਧਰ ਹੋਰ ਵੀ ਆ ਗਏ। ਇਹ ਵੀ ਮੱਛੀ ਪਾਲਣ ਵਾਲਾ, ਮੱਛੀ ਪਾਲਣ ਵਿਭਾਗ ਪੰਜਾਬ ਸਰਕਾਰ। ਲਓ ਜੀ, ਦੇਖ ਸਕਦੇ ਹੋ ਉੱਪਰ। ਇਹ ਸਾਰੀਆਂ ਅਲੱਗ-ਅਲੱਗ ਕਿਸਮਾਂ ਦੱਸੀਆਂ ਹੋਈਆਂ ਨੇ ਮੱਛੀਆਂ ਦੀਆਂ। ਲਓ ਜੀ, ਬਾਕੀ ਆ ਗਿਆ ਪੰਜਾਬ ਡੇਅਰੀ ਵਿਕਾਸ ਬੋਰਡ। ਇੱਥੇ ਸਾਰਾ ਮਾਡਲ ਇਹ ਤਿਆਰ ਕੀਤਾ ਗਿਆ। ਤੇ ਆ ਸਾਰਾ ਪਸ਼ੂਆਂ ਦੇ ਨਾਲ ਸੰਬੰਧਿਤ, ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਸਮਾਨ। ਮੈਟ ਦੇਖੋ, ਮੈਟ ਆ ਗਏ, ਢੋਲੀਆਂ ਆ ਗਈਆਂ ਉੱਪਰ। ਸਾਰਾ ਡੇਅਰੀ ਫਾਰਮਾਂ ਦੇ ਵਿੱਚ ਵਰਤਿਆ ਜਾਣ ਵਾਲਾ ਸਮਾਨ ਆ ਇਹ। ਆ ਬੂਟ ਆ ਗਏ, ਫਾਰਮ ਜਦੋਂ ਕੰਮ ਕਰਦੇ ਆ ਉਹ ਪਾਉਣ ਵਾਲੇ ਬੂਟ।
ਇੰਨੇ ਦਾ ਤੇ ਫਿਰ ਭੈਣ ਬੱਤੀ ਵਾਲਾ
ਆ ਗਈ ਉਹਦੇ ਵਾਲੀ ਮਸ਼ੀਨ ਦੁੱਧ ਵਾਲੀ। ਆ ਗਈਆਂ ਦਵਾਈਆਂ।
ਆ ਵੀ ਸਾਰੀਆਂ ਦੇਖੋ ਲਿਖਿਆ ਹੋਇਆ ਉੱਪਰ ਪਸ਼ੂ ਦੀਆਂ ਹੋਮੋਪੈਥਿਕ ਦਵਾਈਆਂ। ਇਹ ਹੋਮੋਪੈਥੀ ਵਾਲੀਆਂ ਦਵਾਈਆਂ ਨੇ ਸਾਰੀਆਂ ਪਸ਼ੂਆਂ ਦੀਆਂ। ਲਓ ਜੀ, ਬਾਕੀ ਆਹ ਸਾਰੇ ਜਿਹੜਾ ਸਮਾਨ ਆ ਨਾ, ਇਹ ਡੇਅਰੀ ਫਾਰਮਿੰਗ ਦੇ ਵਿੱਚ ਵਰਤਿਆ ਜਾਣ ਵਾਲਾ, ਉੱਪਰ ਸਾਰਾ ਲਿਖਿਆ ਹੋਇਆ ਇਹਨਾਂ ਨੇ। ਇਹਨਾਂ ਲਈ 120 ਆਈਟਮਾਂ ਨੇ, ਉਥੋਂ ਨਾ ਇੱਕ ਨੰਬਰ ਤੋਂ ਸ਼ੁਰੂ ਕੀਤਾ ਹੋਇਆ ਤੇ 120 ਨੰਬਰ ਤੱਕ 120 ਆਈਟਮਾਂ ਨੇ। ਆ ਲੈ, ਆ ਵੱਡਾ ਪੱਖਾ ਫਾਰਮਾਂ ਦੇ ਵਿੱਚ ਲਾਉਣ ਵਾਲਾ ਵੱਡਾ ਫੈਨ ਆ ਇਹ ਐਗਜ਼ੌਸਟ। ਤੇ ਇੱਧਰ ਵੀ ਆ ਨਾਲ ਨਾਲ ਸਾਰੇ ਦਵਾਈਆਂ ਵਾਲੇ ਆ ਗਏ। ਆਹ ਵੀ ਸਾਰੀਆਂ ਦਵਾਈਆਂ ਨੇ ਪਸ਼ੂਆਂ ਦੀਆਂ। ਆ ਦੇਖੋ ਕਿਵੇਂ ਲਿਖਿਆ ਹੋਇਆ ਦੁੱਧ ਵਧਾਉਣ ਵਾਲਾ। ਆ ਦੇਖੋ ਗੰਡੋਇਆ ਦੀ ਖਾਦ ਬਣਾਉਣ ਵਾਲਾ ਲਿਖਿਆ ਹੋਇਆ ਇੱਥੇ, ਲਿਖ ਕੇ ਦੱਸਿਆ ਗਿਆ। ਆ ਗਈਆਂ ਦਵਾਈਆਂ। ਠੀਕ ਹੈ ਜੀ, ਠੀਕ ਹੈ ਜੀ। ਆਹ ਸਾਰੀਆਂ ਦਵਾਈਆਂ ਨੇ ਸਾਰੀਆਂ। ਅੱਛਾ ਜੀ, ਠੀਕ ਹੈ ਜੀ। ਕੀ ਪ੍ਰਾਈਸ ਇਹਦਾ?
ਇਹਦਾ 320 ਰੁਪਏ MRP।
320 ਰੁਪਏ, ਠੀਕ ਹੈ ਜੀ। ਲਓ ਵੀ ਇਸ ਤਰ੍ਹਾਂ ਸਾਰੀਆਂ ਇੱਥੇ ਦਵਾਈਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਜਿਵੇਂ ਆਹ ਆ ਗਏ ਫੀਡ ਵਾਲੇ ਆ ਗਏ, ਖਾਲਾ ਫੀਡ ਦੇਖੋ। ਸਾਰਾ ਇਹ 'ਚ ਪਸ਼ੂਆਂ ਦੇ ਨਾਲ ਸੰਬੰਧਿਤ ਸਮਾਨ ਆਪਾਂ ਨੂੰ ਦੇਖਣ ਨੂੰ ਮਿਲੂ। ਆ ਵੀ ਦਵਾਈਆਂ ਇੱਥੇ ਸਾਰੀਆਂ ਦੁੱਧ ਵਧਾਉਣ ਵਾਲੀਆਂ ਦਵਾਈਆਂ, ਇਹੋ ਜਿਹਾ ਕੁਛ ਆ ਪਸ਼ੂਆਂ ਵਾਸਤੇ ਜਿਹੜਾ ਫਾਇਦੇਮੰਦ ਆ। ਬਾਕੀ ਆ ਦੇਖੋ, ਆ ਵੀ ਖਲ ਫੀਡ ਵਾਲਿਆਂ ਦੀ ਆ। ਇਹ ਸਾਰੇ ਪ੍ਰੋਡਕਟ ਆਪਦੇ ਇਸ ਤਰ੍ਹਾਂ ਲਾਉਂਦੇ ਹੁੰਦੇ ਨੇ ਇਹ ਵੀ ਸਾਡੇ ਆਹ ਪ੍ਰੋਡਕਟ ਆਉਂਦੇ ਨੇ। ਲਓ ਜੀ,
ਬਹੁਤ ਦੂਰ ਕਰਦੇ ਆ।
ਆ ਵੀ ਆ ਗਏ ਦਵਾਈਆਂ ਵਾਲੇ। ਬਾਕੀ ਆ ਗਏ ਪ੍ਰੋਡਕਟ ਦੇਖੋ ਡੇਅਰੀ ਫਾਰਮ ਦੇ ਵਿੱਚ ਵਰਤਣ ਵਾਲੇ। ਆ ਮਸ਼ੀਨ ਆ ਗਈ ਦੇਖੋ, ਉਹੀ ਉਸੇ ਤਰ੍ਹਾਂ ਵੱਡੇ ਵੱਡੇ ਐਗਜ਼ੌਸਟ ਫੈਨ।
ਆ ਵੀ ਫੀਡ ਆ ਗਈ ਸਾਰੀ, ਇੱਧਰ ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ ਆ ਸਮਾਨ। ਆਹ ਦੇਖੋ ਖਲ ਫੀਡ। ਆਹ ਵੀ ਦੇਖੋ, ਇਹ ਵੀ ਫੀਡ ਵਾਲਿਆਂ ਦਾ। ਆ ਗਈਆਂ ਦਵਾਈਆਂ ਪਸ਼ੂਆਂ ਵਾਲੀਆਂ, ਦਵਾਈਆਂ ਵਾਲੀ ਸਟਾਲ।
ਆਓ ਜੀ ਆਓ, ਕੂਪਨ ਪਾਓ ਤੇ ਲੱਕ ਲਵਾਓ। ਫ੍ਰੀ ਦੇ ਵਿੱਚ ਕੂਪਨ ਪਾਏ ਜਾਂਦੇ ਆ ਜੀ। ਡਿਫੂਜ਼ ਕੈਟਲ ਫੀਡ ਦੀ ਸਟਾਲ ਤੇ ਪਹੁੰਚੋ, ਕੂਪਨ ਪਾਓ ਤੇ ਲੱਕ ਲਵਾਓ।
ਲਓ ਜੀ, ਕਾਸਾ ਫੀਡ।
ਫ੍ਰੀ ਦੇ ਵਿੱਚ ਕੂਪਨ ਪਾਓ ਤੇ ਆਪਣੀ ਕਿਸਮਤ ਅਜ਼ਮਾਓ।
ਬਾਕੀ ਇੱਧਰ ਵੀ ਸਾਰੇ ਆਹ ਫੀਡ ਵਾਲੇ ਨੇ, ਦੇਖ ਸਕਦੇ ਹੋ। ਇਹ ਸਾਰੇ ਅਲੱਗ-ਅਲੱਗ ਪ੍ਰੋਡਕਟ ਹੁੰਦੇ ਨੇ ਜਿਵੇਂ ਫੀਡ ਦੇ, ਦੇਖੋ ਉਹ ਡਿਸਪਲੇ ਕੀਤੇ ਹੋਏ ਨੇ। ਬਾਕੀ ਉਧਰ ਸਾਹਮਣੇ ਚੱਲਦੇ ਆ, ਉੱਥੇ ਵੀ ਸਾਰੀ ਮਸ਼ੀਨਰੀ ਹੈ, ਦੁੱਧ ਵਾਲੀਆਂ ਮਸ਼ੀਨਾਂ। ਦੇਖੋ ਇਹ ਬਹੁਤ ਵੱਡੀ ਸਟਾਲ ਹੈ, ਇੱਥੇ ਰੇਟ ਵੀ ਲਾਏ ਹੋਏ ਨੇ, ਰੇਟ ਵੀ ਕਰਦੇ ਆ ਪਤਾ। ਆਹ ਮਸ਼ੀਨ ਆ ਜਿਵੇਂ, ਆਹ ਮਸ਼ੀਨ ਤੇ 25,000 ਰੁਪਏ ਰੇਟ ਲੱਗਿਆ ਹੋਇਆ। ਆਹ ਹੈਗੀ 22,500 ਰੁਪਇਆ। ਲਓ ਜੀ, ਆ ਗਿਆ ਜਿਵੇਂ ਵੇਰਕਾ ਵਾਲਿਆਂ ਦਾ। ਇੱਧਰ ਵੀ ਆ ਗਏ ਸਾਰੇ ਖਲ ਫੀਡ ਵਾਲੇ। ਲਓ ਜੀ, ਸਾਰਿਆਂ ਨੇ ਆਪਦੇ ਪ੍ਰੋਡਕਟਾਂ ਦੀਆਂ ਇਸ ਤਰ੍ਹਾਂ ਮਸ਼ਹੂਰੀਆਂ ਕੀਤੀਆਂ ਹੋਈਆਂ ਨੇ। ਆ ਵੀ ਆ ਗਏ ਫੀਡ ਵਾਲੇ, ਟਵਾਣਾ ਨਿਊਟ੍ਰੀਸ਼ਨ। ਲਓ ਜੀ, ਆਹ ਦੇਖਦੇ ਆ ਵੀ ਦਵਾਈਆਂ ਹੋਣਗੀਆਂ। ਆਹ ਸਾਰੀਆਂ ਦੇਖੋ ਪਸ਼ੂ ਵਾਲੀਆਂ ਦਵਾਈਆਂ। ਲਓ ਜੀ, ਆਹ ਵੀ ਫੀਡ ਆ ਗਈ ਤੇ ਆਹ ਵੀ ਇੱਧਰ ਫੀਡ ਵਾਲਿਆਂ ਦਾ।
ਲਓ ਵੀ, ਇਸ ਤਰ੍ਹਾਂ ਇਹ ਸਾਰੀਆਂ ਸਟਾਲਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ ਖਾਲ ਫੀਡ ਦੀਆਂ, ਦਵਾਈਆਂ ਦੀਆਂ, ਇੱਥੇ ਇਸ ਮੇਲੇ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਇੱਕ ਆਹ ਹਾਲ ਆ ਇੱਧਰ, ਇੱਧਰ ਵੀ ਚੱਲਾਂਗੇ ਆਪਾਂ, ਇੱਥੇ ਪ੍ਰੋਗਰਾਮ ਚੱਲ ਰਿਹਾ। ਬਾਕੀ ਹੋਰ ਆ ਇੱਧਰ ਨੂੰ ਵੀ ਹੈਗੀਆਂ ਨੇ ਸਟਾਲਾਂ, ਕਾਫੀ ਵੱਡਾ ਇਹ ਮੇਲਾ ਹੈ। ਇੱਧਰ ਵੀ ਨਾਲ ਨਾਲ ਸਾਰੇ ਸਟਾਲਾਂ ਨੇ ਦੇਖੋ। ਔਰ ਇਹ ਕਿਤਾਬਾਂ ਵਾਲੀਆਂ ਹੋਣਗੀਆਂ ਮੇਰੇ ਖਿਆਲ 'ਚ। ਇਹ ਵੀ ਸਾਰਾ ਜਿਹੜੀਆਂ ਕਿਤਾਬਾਂ ਨੇ ਇਹ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਨੇ। ਦੇਖੋ ਆ ਬੱਕਰੀ ਪਾਲਣ ਵਾਲੀ।
ਖਿਆਲਾਂ ਦੀਆਂ ਪੱਤਣਾਂ ਤੇ ਬੈਠੀ ਨੂੰ ਹਰ ਦਿਨ ਚੜ੍ਹਦੇ ਤੋਂ ਪੈ ਜਾਂਦੀ ਸ਼ਾਮ ਨੀ, ਮੈਨੂੰ ਮਾਪਿਆਂ ਦੀ ਯਾਦ ਆਉਣ ਦਿੰਦੀ ਨਾ, ਜਿਹੜੇ ਮੁਖੋਂ ਦੇ ਡੁੱਲਦੀ ਮਿਠਾਸ ਨੀ, ਪੂਰੀ ਧਰਤੀ ਦੇ ਮੇਚ ਨਹੀਂ ਲੱਗੇ ਹੁਣ ਕੇਰਾ ਮੰਗਦੀ ਬਣਾਈ ਨਾ। ਸੁਰਮੇਦਾਨੀ ਸੁਰਮੇਦਾਨੀ ਵਰਗਾ ਏ ਮੇਰਾ ਮਾਹੀ।
ਆ ਵੀ ਸਾਰਾ ਪਸ਼ੂਆਂ ਨਾਲ ਸੰਬੰਧਿਤ ਸਮਾਨ ਆ ਗਿਆ, ਮੂਹਰੀਆਂ ਹੋ ਗਈਆਂ ਜਿਵੇਂ ਲੈ ਦੇਖੋ, ਇਹ ਵੀ ਸਟਾਲਾਂ ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇ। ਬਾਕੀ ਅੱਗੇ ਵੀ ਹੋਰ ਸਟਾਲਾਂ ਨੇ ਲੱਗੀਆਂ ਹੋਈਆਂ, ਉਹ ਵੀ ਦੇਖਦੇ ਹਾਂ ਆਪਾਂ ਜਾ ਕੇ। ਇਹ ਸਾਰੇ ਐਵੇਂ ਮੇਲੇ ਦੇ ਵਿੱਚ ਅਲੱਗ-ਅਲੱਗ ਭਾਗ ਵੰਡੇ ਹੁੰਦੇ ਨੇ, ਜਿਵੇਂ ਆਹ ਪਸ਼ੂ ਪਾਲਣ ਵਾਲਾ ਭਾਗ ਸੀਗਾ, ਬਾਕੀ ਉਧਰ ਦੂਸਰੇ ਪਾਸੇ ਮਸ਼ੀਨਰੀ ਵਾਲਾ ਸੀਗਾ, ਐਵੇਂ ਅਲੱਗ-ਅਲੱਗ ਭਾਗ ਹੁੰਦੇ ਨੇ ਬਣਾਏ ਹੋਏ। ਆਹ ਵੀ ਸਾਰਾ ਆ ਗਿਆ ਪਸ਼ੂਆਂ ਵਾਲਾ ਸਮਾਨ, ਮੈਟ ਆ ਗਏ ਦੇਖੋ, ਮੈਟ, ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਆ ਸਾਰਾ ਸਮਾਨ ਇਹ। ਲਓ ਜੀ, ਐਵੇਂ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇਗੀਆਂ। ਆ ਬਾਕੀ ਜੂਸ ਵਾਲੀਆਂ ਆ ਗਈਆਂ, ਹੋਰ ਖਾਣ ਪੀਣ ਵਾਲੀਆਂ ਆ ਗਈਆਂ। ਹੁਣ ਜੁੱਤੀਆਂ ਵਾਲੀ ਲੈ।
ਲਓ ਜੀ, ਆ ਗਏ ਸਾਰੇ ਆਯੁਰਵੈਦਿਕ ਵਾਲੀਆਂ ਦਵਾਈਆਂ ਨੇਗੀਆਂ ਇਹ। ਆ ਗਿਆ ਸਾਰਾ ਗੱਡੀਆਂ ਮੋਟਰਸਾਈਕਲ ਧੋਣ ਵਾਲਾ ਜਿਹੜਾ ਸਮਾਨ ਉਹ। ਬਾਕੀ ਆ ਸਾਰੇ ਪਾਊਡਰ ਨੇ, ਜਾਮਣ ਦਾ ਪਾਊਡਰ ਦੇਖੋ, ਚਾਹ ਦੁੱਧ ਵਾਲਾ ਮਸਾਲਾ, ਘਰ ਦੀ ਹਲਦੀ ਆ ਗਈ ਦੇਖੋ। ਐਵੇਂ ਦਾ ਸਾਰਾ ਸਮਾਨ ਆ ਇਸ ਸਟਾਲ ਤੇ। ਬਾਕੀ ਆ ਵੀ ਆ ਗਈਆਂ ਸਟਾਲਾਂ ਇੱਥੇ ਦੇਖੋ। ਲਓ ਜੀ, ਪਿੰਨੀਆਂ ਬਣਾਈਆਂ ਹੋਈਆਂ ਨੇ।
90 ਰੁਪਏ ਕਿਲੋ ਜੀ, 100 ਦਾ ਪੈਕਟ ਆ ਜੀ।
ਦੇਸੀ ਸ਼ੱਕਰ 90 ਰੁਪਏ ਕਿਲੋ ਜੀ।
ਹਾਂਜੀ, 1 ਕਿਲੋ 100 ਗ੍ਰਾਮ ਆ ਜੀ, 100 ਰੁਪਏ ਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇਹ ਸਾਰਾ ਗੁੜ ਸ਼ੱਕਰ ਤੋਂ ਤਿਆਰ ਹੋਇਆ ਹੋਇਆ ਸਮਾਨ। ਬਾਕੀ ਇੱਧਰ ਵੀ ਦੇਖੋ, ਲੈ ਹਲਦੀ ਪੈਕ ਕੀਤੀ ਹੋਈ ਆ, ਦੇਸੀ ਸ਼ੱਕਰ, ਗੁੜ ਆ ਗਿਆ। ਲਓ ਵੀ, ਆਹ ਦੇਖ ਸਕਦੇ ਹੋ ਦੇਸੀ ਸ਼ੱਕਰ, ਹੋਰ ਸਾਰਾ ਸਮਾਨ ਗੁੜ ਤੋਂ ਸ਼ੱਕਰ ਤੋਂ ਤਿਆਰ ਹੋਇਆ ਹੋਇਆ ਹੈ। ਲਓ ਜੀ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।